ਇਹ ਟੱਕਰ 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 ਹਰਿਆਣੇ ਵਾਲਾ, ਹਰਿਆਣੇ ਵਾਲਾ।
ਔਰ ਭਾਰਤ ਦਿੜਬੇ ਵਾਲਾ ਬਲਕਾਰ ਤੇ ਚਮਕੌਰ, ਦੋ ਵੀਰ ਖੇਡ ਕਬੱਡੀ ਨੂੰ ਪਿਆਰ ਕਰਦੇ ਐ। ਸੱਤੇ ਮਠੱਡੇ ਦੇ ਨਾਲ ਯਾਰੀ ਐ, ਕੰਮੇ ਔਜਲੇ ਹੋਣਾ ਦੇ ਨਾਲ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸ਼ੀਲੂ ਤੇ ਦੂਜੇ ਪਾਸੇ ਸੁਖਵੀਰ ਹੈ। ਗੁਰੂ ਸਰੀਆ ਸੁਖਵੀਰ ਡੱਕਿਆ ਗਿਆ ਹੈ ਤੇ ਪੁਆਇੰਟ ਜਿਹੜਾ ਹਰਿਆਣੇ ਵਾਲਾ ਸ਼ੀਲੂ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਲਾਲੀ ਕੈਨੇਡਾ, ਕੁਲਵੀਰ ਯੂਕੇ, ਸ਼ਿਵਮ ਦੜਬਾ, ਲਵਪ੍ਰੀਤ ਚੱਠਾ ਤੇ ਗੁਰਪ੍ਰੀਤ ਯੂਕੇ ਉਹਨਾਂ ਵੱਲੋਂ। ਸੌਰੀ, ਮੈਂ ਅੱਠ ਸੌ ਪਚਵੰਜਾ ਬੋਲਤਾ, ਇਹ ਹਾਲੈਂਡ ਹੈ, ਚਾਰ ਬਾਈ ਚਾਰ ਹੈ ਮੇਰੇ ਵੀਰੋ। ਔਰ ਜਿਹੜੇ ਬੈਸਟ ਰੇਡਰ ਤੇ ਜਾਫੀ ਨੂੰ ਕੁਲਵੀਰ ਯੂਕੇ ਤੇ ਗੁਰਪ੍ਰੀਤ ਤੇ ਲਵਪ੍ਰੀਤ ਚੱਠੇ ਉਹਨਾਂ ਵੱਲੋਂ ਮਾਨ ਸਨਮਾਨ ਦਿੱਤੇ ਜਾਣਗੇ।
ਟੱਕਰ ਟੱਕਰ ਸ਼ੀਲੂ, ਆਓ ਲਾਲਾ ਲਾਲਾ ਕਰਵਾ ਦਿੱਤੀ ਹੈ। ਲੈ ਕਹਿੰਦੇ ਹਰਿਆਣੇ ਵਾਲਾ ਜੋ ਪੰਜਾਬ ਦੇ ਵਿੱਚੋਂ ਸਵਰਾਜ ਜਿੱਤਣ ਨੂੰ ਫਿਰਿਆ।
ਥੋੜਾ ਜਿਹਾ ਗਰਾਊਂਡ ਕਲੀਅਰ ਕਰ ਦਈਏ ਤੇ ਬੜੀ ਮਿਹਰਬਾਨੀ ਹੋਊਗੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਦੋਨੋਂ ਪਾਸਿਆਂ ਤੋਂ, ਪਲੀਜ਼ ਗਰਾਊਂਡ ਨੂੰ ਕਲੀਅਰ ਕਰ ਦਿਓ, ਲੋਕਾਂ ਨੂੰ ਕਬੱਡੀ ਵੇਖ ਲੈਣ ਦਈਏ। ਇਹਦਾ ਤਾਂ ਮਾਹੌਲ ਖਰਾਬ ਹੋ ਜਾਂਦਾ ਹੈ, ਇਹਦਾ ਸਵਾਦ ਨਹੀਂ ਆਉਂਦਾ। ਚਿੱਤਪਾਲ ਦੀ ਗਿਆਰਾਂ ਹਜ਼ਾਰ ਦੀ ਦੂਜੀ ਰੇਡ ਆ। ਆਓ ਚਿੱਟੀ ਵਾਲਾ, ਦੂਜੇ ਪਾਸੇ ਹਰਿਆਣੇ ਵਾਲਾ ਸ਼ੀਲੂ ਕਰੂ ਕਮਾਲ। ਲੈ ਮਗਰਾ ਫਿਰ ਕੱਢ ਗਿਆਰਾਂ ਹਜ਼ਾਰ ਦਈਏ, ਕਰੀਏ ਮੁੰਡੇ ਦਾ ਮਾਣ। ਗਿਆਰਾਂ ਗਿਆਰਾਂ ਹਜ਼ਾਰ ਦੇ ਜੱਫੇ ਲੱਗ ਰਹੇ। ਜੋ ਤੁਹਾਡਾ ਡਿਸੀਜਨ ਆ ਪਲੀਜ਼ ਉਹ ਦਿਓ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ। ਯਾਰ ਗਰਾਊਂਡ ਨੂੰ ਥੋੜਾ ਜਿਹਾ ਗਰਾਊਂਡ ਰਹਿਣ ਦਈਏ ਤੇ ਬੜੀ ਵਧੀਆ ਗੱਲ ਆ। ਇੱਕ ਤਾਂ ਪਾਣੀ ਵਾਲੇ ਯਾਰ ਪਤਾ ਨਹੀਂ ਇੰਨਾ ਕਿੰਨਾ ਕਿ ਇਹਨਾਂ ਨੂੰ ਤੇਹ ਲੱਗ ਜਾਣੀ ਆ ਵੀ ਜਿਹੜਾ ਬਾਰ-ਬਾਰ ਪਾਣੀ ਪਿਆਈ ਜਾਣਾ ਇਹਨਾਂ ਨੂੰ।
ਇਹ ਟੱਕਰ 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 ਹਰਿਆਣੇ ਵਾਲਾ, ਹਰਿਆਣੇ ਵਾਲਾ, ਇਹਨੂੰ ਸ਼ਿੱਲੂ ਕਹਿੰਦੇ ਨੇ, ਇਹਦਾ ਵੀ ਦੌਰ ਚੱਲਦਾ ਆ। ਮੁੰਡੇ ਨੇ ਕਮਾਲ ਕਰ ਦਿੱਤੀ ਹੈ ਕਿ ਬਹੁਤਿਆਂ ਦੇ ਦਿਲਾਂ ਵਿੱਚ ਬਹਿ ਮਿੱਠੀਏ, ਆ ਬਹੁਤਿਆਂ ਦੇ ਦਿਲਾਂ ਵਾਲੇ ਆ ਗਿਆ। ਲਓ ਸਾਹਮਣੇ ਚਿੱਤਪਾਲ ਚਿੱਟੀ ਵਾਲੇ ਨੇ ਕਬੱਡੀ ਪਾ ਦਿੱਤੀ ਹੈ ਚਾਰ ਜਾਫੀਆਂ ਦੇ ਵਿੱਚੋਂ। ਇਹ ਆ ਸ਼ਿੱਲੂ, ਇਹ ਆ ਸ਼ਿੱਲੂ, ਆਤੋਏ ਗੱਭਰੂ ਹੈ, ਆਤੋਏ ਗੱਭਰੂ ਹੈ। ਲਓ ਲਾਲਾ ਲਾਲਾ ਕਰਵਾ ਦਿੱਤੀ ਹੈ। ਦੱਸੂਗਾ ਸਮਾਂ ਵੀ ਕੌਣ ਆਦੇ ਮੇਲੇ ਤੋਂ ਸਵਰਾਜ ਜਿੱਤ- ਜਿੱਤਦਾ ਮੇਰੇ ਵੀਰ।
ਰਵੀ ਕੈ- ਦੋ ਸ਼ੀਲੂ ਦੇ ਇੱਕੀ ਹਜ਼ਾਰ ਦੇ ਹਰਮਨ ਕੈਨੇਡਾ ਤੇ ਯਾਦ ਯੂਕੇ ਵੱਲੋਂ ਤੇ ਲਵਪ੍ਰੀਤ ਚੱਠੇ ਉਹਨਾਂ ਵੱਲੋਂ ਇਹ ਮਾਨ ਸਨਮਾਨ ਕੀਤੇ ਜਾਣਗੇ। ਸੋ ਇਧਰ ਸ਼ੀਲੂ ਦਾ ਜੱਫਾ ਲੱਗ ਗਿਆ, ਸ਼ੀਲੂ ਦਾ ਜੱਫਾ ਲੱਗ ਗਿਆ ਇੱਕ।
ਸ਼ੀਲੂ ਦਾ ਜੱਫਾ ਲੱਗ ਗਿਆ ਹਰਮਨ ਕੈਨੇਡਾ ਦੇ।